ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਵੱਲੋਂ ਗੁੰਮ ਹੋਏ 101 ਮੋਬਾਇਲ ਫੋਨ ਤਕਨੀਕੀ ਸਹਾਇਤਾ ਨਾਲ ਲੱਭ ਕੇ ਉਹਨਾਂ ਦੇ ਮਾਲਕਾਂ ਦੇ ਕੀਤੇ ਹਵਾਲੇ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਦੇ ਮਾਨਯੋਗ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ ਤਹਿਤ ਇੱਕ ਪ੍ਰੈਸ ਕਾਨਫਰੰਸ ਐਸਐਸਪੀ ਦਫ਼ਤਰ ਵਿਖੇ ਕੀਤੀ ਗਈ ਅਤੇ ਉੱਥੇ ਹੀ 101 ਮੋਬਾਇਲ ਫੋਨ ਤਕਨੀਕੀ ਸਹਾਇਤਾ ਨਾਲ ਲੱਭ ਕੇ ਉਹਨਾਂ ਦੇ ਮਾਲਕਾਂ ਨੂੰ ਹਵਾਲੇ ਕੀਤੇ ਗਏ। ਇਸ ਮੌਕੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਪੁਲਿਸ ਥਾਣਿਆਂ, ਸਾਂਝ ਕੇਂਦਰਾਂ ਵਿੱਚ ਲੋਕਾਂ ਦੀਆਂ ਮੋਬਾਇਲ ਫੋਨ ਸੰਬੰਧੀ ਸ਼ਿਕਾਇਤਾਂ ਦਰਜ ਪਈਆਂ ਸਨ। ਉਹਨਾਂ ਨੂੰ ਟਰੇਸ ਕਰਦੇ ਹੋਏ ਅੱਜ ਉਹਨਾਂ ਦੇ ਹੀ ਮੋਬਾਇਲ ਮਾਲਕਾਂ ਨੂੰ ਹਵਾਲੇ ਕੀਤੇ ਗਏ। ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ, ਇਸ ਮੌਕੇ ਤੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਕੀ ਕਹਿੰਦੇ ਹਨ।
ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਤੇ ਸਾਡੇ ਨਵਾਂਸ਼ਹਿਰ ਪੁਲਿਸ ਦੀ ਸਾਂਝ ਕੇਂਦਰ ਦੀ ਟੀਮ ਦੀ ਮਿਹਨਤ ਸਦਕਾ ਅੱਜ ਅਸੀਂ 101 ਮੋਬਾਈਲ ਜਿਹੜੇ ਕੁਝ ਗੁੰਮਸ਼ੁਦਾ ਹੋਏ ਸੀ ਜਾਂ ਚੋਰੀ ਹੋਏ ਸੀ, ਉਹਨਾਂ ਨੂੰ ਉਹਨਾਂ ਦੇ ਓਨਰਸ ਨੂੰ ਅਸੀਂ ਵਾਪਸ ਕਰਨ ਜਾ ਰਹੇ ਹਾਂ। ਇਹ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਜਦੋਂ ਵੀ ਕਿਸੇ ਦਾ ਮੋਬਾਈਲ ਕੋਈ ਚੋਰੀ ਹੁੰਦਾ ਹੈ ਜਾਂ ਕਿਸੇ ਖੋ ਜਾਂਦਾ ਹੈਗਾ, ਉਹ ਸਾਡੇ ਸਾਂਝ ਕੇਂਦਰਾਂ ਦੇ ਵਿੱਚ ਆ ਕੇ ਇੱਕ CEIR portal ਦੇ ਉੱਤੇ ਉਹਨੂੰ ਰਜਿਸਟਰ ਕਰਵਾ ਸਕਦੇ ਨੇ। ਉਸ ਤੋਂ ਬਾਅਦ ਜਦੋਂ ਕਦੇ ਵੀ ਉਹ ਮੋਬਾਈਲ ਦੇ ਵਿੱਚ ਕੋਈ ਨਵਾਂ ਸਿਮ ਪਾਉਂਦਾ ਜਾਂ ਉਹ ਕਿਤੇ ਵੀ ਔਨ ਹੁੰਦਾ ਹੈ, ਤਾਂ ਉਹਦੀ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਉਹ ਉਸ ਪੋਰਟਲ ਤੇ ਆ ਜਾਂਦੀ ਹੈ। ਤਾਂ ਇਸ ਦੇ ਨਾਲ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਫੋਨ ਹੈ ਉਹ ਵੀ ਉਹਨਾਂ ਨੂੰ ਰਿਟਰਨ ਹੋ ਜਾਂਦਾ ਹੈ। ਤੇ ਇਹਦੇ ਵਿੱਚ ਇੱਕ ਹੋਰ ਬੈਨੀਫਿਟ ਹੈਗਾ ਕਿ ਉਹਦੀ ਕੋਈ ਕ੍ਰਿਮੀਨਲ ਲਾਇਬਿਲਿਟੀ ਜਿਹੜੀ ਹੈਗੀ ਹੈ ਓਨਰ ਦੀ ਨਹੀਂ ਬਣਦੀ, ਤਾਂ ਕਿ ਉਹ ਜਿਹੜਾ ਆਪਣਾ ਫੋਨ ਜਿਹੜਾ ਗੁੰਮ ਹੋਇਆ ਉਹ ਵੀ ਉਹਨੂੰ ਰਜਿਸਟਰ ਕਰਵਾ ਸਕਦਾ ਹੈਗਾ। ਤੇ ਜਿਹੜੇ ਅਸੀਂ ਇਹ 101 ਮੋਬਾਈਲ ਅਸੀਂ ਬਰਾਮਦ ਕੀਤੇ ਹੈਗੇ ਹੈ, ਇਹ ਲਾਸਟ 3 ਮਹੀਨਿਆਂ ਦੇ ਵਿੱਚ ਬਰਾਮਦ ਕੀਤੇ ਹੈ। ਤੇ ਮੈਂ ਇਹ ਵੀ ਜਿਹੜੇ ਨਵਾਂਸ਼ਹਿਰ ਦੇ ਵਾਸੀਆਂ ਨੂੰ ਕਹਿਣਾ ਚਾਹਾਂਗਾ ਕਿ ਜੇ ਕਿਸੇ ਦਾ ਮੋਬਾਈਲ ਕਿਤੇ ਗਵਾਚਦਾ ਹੈਗਾ ਜਾਂ ਚੋਰੀ ਹੁੰਦਾ ਹੈ, ਤਾਂ ਇਹ ਸਾਡੇ ਸਾਂਝ ਕੇਂਦਰਾਂ ਦੇ ਵਿੱਚ ਆ ਕੇ CEIR portal ਦੇ ਉੱਤੇ ਇਹਨੂੰ ਜ਼ਰੂਰ ਰਜਿਸਟਰ ਕਰਵਾਓ।
ਸਰ, ਜਿਹੜੇ ਮੋਬਾਈਲ ਦੇ ਓਨਰ ਨੇ ਸਭ ਨਵੇਂ ਸ਼ਹਿਰ ਦੇ ਨੇ ਕਿ ਵੱਖਰੇ ਵੱਖਰੇ ਸ਼ਹਿਰ ਦੇ ਨੇ?
ਨਹੀਂ, ਇਹ ਜਿਹੜੇ ਓਨਰ ਹੈਗੇ ਆ ਉਹ ਸਿਰਫ ਨਵਾਂ ਸ਼ਹਿਰ ਦੇ ਹੀ ਹੈ, ਜਿੱਥੇ ਕਿਉਂਕਿ ਨਵਾਂ ਸ਼ਹਿਰ ਦੇ ਵਿੱਚ ਕੋਈ ਗੁੰਮ ਹੋਇਆ ਜਾਂ ਕੋਈ ਬਾਹਰੋਂ ਆਇਆ ਹੋਵੇ, ਉਹਦਾ ਨਵਾਂ ਸ਼ਹਿਰ 'ਚ ਮੋਬਾਈਲ ਗੁੰਮ ਹੋਇਆ ਹੋਵੇ, ਉਹ ਵੀ ਇੱਥੇ ਰਜਿਸਟਰ ਕਰਵਾ ਸਕਦਾ ਹੈ।
ਚੋਰੀ ਦੇ ਕਿੰਨੇ ਮਾਮਲੇ ਦਰਜ ਨੇ? ਚੋਰੀ ਦੇ ਕਿੰਨੇ?
ਇਹ ਜਿਹੜੇ ਹੈਗੇ ਆ ਗੁੰਮਸ਼ੁਦਾ ਵਾਲੇ ਹੈਗੇ ਆ। ਜਿਹੜਾ ਮਾਮਲਾ ਚੋਰੀ ਦਾ ਹੁੰਦਾ ਉਹਦੇ ਵਿੱਚ ਵੀ ਅਸੀਂ FIR ਕਰਦੇ ਹਾਂ ਤੇ ਉਹਨੂੰ ਨਾਲ ਪੋਰਟਲ ਤੇ ਵੀ ਰਜਿਸਟਰ ਕਰ ਲੈਂਦੇ ਹਾਂ, ਤਾਂ ਕਿ ਜੇ ਕਿਤੇ ਉਹਨੂੰ ਔਨ ਕਰਦਾ ਕੋਈ ਉਹਦੀ ਸਾਨੂੰ ਇਨਫੋਰਮੇਸ਼ਨ ਆ ਜਾਵੇ।
ਸਰ, ਕਵਰ ਇੱਕ ਮਤਲਬ ਦੁਕਾਨਦਾਰ ਕੋਲ ਕਵਰ ਹੋਈ ਜਾਂ ਕਿਸੇ ਕੋਲ ਚੋਰੀ ਹੋ ਜਾਂਦਾ?
ਗੁੰਮ ਹੋਈ?
ਨਹੀਂ, ਇਹ ਜਿਹੜਾ ਬੰਦਾ ਜਦੋਂ ਕੋਈ ਜਾਂ ਓਨਰ ਜਾਂ ਦੁਕਾਨਦਾਰ ਹੈ, ਜਿਹੜਾ ਵੀ ਇਹਨੂੰ ਔਨ ਕਰੇਗਾ, ਉਹਦੇ ਕੋਲੋਂ ਰਿਕਵਰ ਹੋਏਗਾ। ਜੇ ਦੁਕਾਨਦਾਰ ਨੇ ਔਨ ਕੀਤਾ ਹੈਗਾ ਤਾਂ ਉਹਦੇ ਕੋਲੋਂ, ਜੇ ਉਹਨੇ ਅੱਗੇ ਕਿਸੇ ਨੂੰ ਸੇਲ ਕਰਤਾ, ਤੇ ਜਿਹੜਾ ਵੀ ਔਨ ਕਰੇਗਾ ਉਹਦੇ ਕੋਲੋਂ ਇਹ ਰਿਕਵਰ ਹੋਏਗਾ।
ਤੇ ਸਾਰੇ
ਜਿਹਦੇ ਕੋਲ ਰਿਕਵਰ ਹੋਇਆ ਤਾਂ ਉੱਤੇ ਕੋਈ ਕਾਰਵਾਈ ਹੋਊਗੀ?
ਜੇ ਤਾਂ ਨਹੀਂ, ਜੇ ਤਾਂ ਹੁਣ ਦੇਖ ਉਹਨੇ ਰਿਕਵਰ ਕੀਤੀ, ਉਹਨੂੰ ਇਨਫੋਰਮੇਸ਼ਨ ਨਹੀਂ ਸੀਗੀ ਕਿ ਹਾਂ ਚੋਰੀ ਦਾ, ਫਿਰ ਤਾਂ ਕੋਈ ਨਹੀਂ ਬਣਦੀ। ਜਿਹੜਾ ਚੋਰੀ ਦਾ ਹੈਗਾ ਤਾਂ ਬਿਲਕੁਲ ਉਸ ਤੇ ਕਾਰਵਾਈ ਹੋਏਗੀ ਅਕੋਰਡਿੰਗਲੀ।
ਤੇ ਸਾਰੇ ਦੇ ਮੋਬਾਈਲ ਦੇ ਓਨਰ ਸਾਰੇ ਫੋਨ ਲੈਣ ਵਾਸਤੇ ਆਏ?
ਹਾਂਜੀ।
ਜਿਹੜੇ ਮੋਬਾਈਲ ਦੇ ਓਨਰ ਨੇ, ਉਹ ਲੈਣੇ ਆਏ ਨੇ?
ਹਾਂਜੀ ਹਾਂ, ਅੱਜ ਅਸੀਂ ਕੁਝ ਓਨਰ ਬੁਲਾਏ ਹੋਏ ਆ, ਕਿਉਂਕਿ 101 ਮੋਬਾਈਲ ਹੈ, ਕੁਝ ਅਸੀਂ ਬਾਅਦ ਚ ਡਿਸਟ੍ਰੀਬਿਊਟ ਕਰਾਂਗੇ।
ਕਿਹੜੇ ਕਿਹੜੇ ਮਾਰਕਾ ਦੇ ਕੋਲ ਆਈਫੋਨ?
ਇਹਦੇ ਵਿੱਚ ਆਈਫੋਨ ਦੇ ਹੈਗੇ ਆ, ਦੋ ਆਈਫੋਨ ਵੀ ਹੈਗੇ ਆ, ਸੈਮਸੰਗ ਹੈਗੇ ਨੇ, ਓਪੋ ਹੈਗੇ ਨੇ, ਵੱਖ-ਵੱਖ ਕੰਪਨੀਆਂ ਦੇ ਜਿਹੜੇ ਮੋਬਾਈਲ ਹੈ।
ਸਰ, ਇਹਨਾਂ ਵਿੱਚੋਂ ਕਿਸੇ ਉੱਤੇ ਮਾਮਲਾ ਦਰਜ ਹੋਇਆ ਜਿਹੜੇ ਦੇਖਿਆ ਗਿਆ ਆਪਣੇ ਬਾਰੇ?
ਨਹੀਂ, ਇਹ ਜਿਹੜੇ ਹੈਗੇ ਆ ਜ਼ਿਆਦਾਤਰ ਗੁੰਮਸ਼ੁਦਾ ਵਾਲੇ ਹੀ ਹੈਗੇ ਆ, ਤਾਂ ਇਹਦੇ 'ਚ ਕੋਈ ਕ੍ਰਿਮੀਨਲ ਕੇਸ ਰਜਿਸਟਰ ਨਹੀਂ ਹੈਗਾ। ਉਹ ਦੂਸਰੇ ਜਿਹੜੇ ਚੋਰੀ ਜਾਂ ਸਨੈਚਿੰਗ ਵਾਲੇ ਹੁੰਦੇ ਆ, ਉਹ ਦੂਸਰੇ ਮੋਬਾਈਲ।
ਕੌਰ।
ਕਿੱਥੇ ਰਹਿਣ ਵਾਲੇ ਹੋ?
ਰੁੜਕੀ ਖਾਸ।
ਕੀ ਹੋਇਆ ਤੁਹਾਨੂੰ, ਮੋਬਾਈਲ ਕਿੱਦਾਂ ਗਵਾਚਿਆ?
ਮੋਬਾਈਲ ਸਾਡਾ ਗੁੰਮ ਹੋ ਗਿਆ ਸੀਗਾ ਤੇ ਹੁਣ ਇਹਨਾਂ ਨੇ ਇੱਥੇ ਨਵੇਂ ਸ਼ਹਿਰ 'ਚ ਹੀ, ਇਹਨਾਂ ਨੇ ਹੁਣ ਸ਼ਿਮਲੇ ਤੋਂ ਬਰਾਮਦ ਕਰਕੇ ਦਿੱਤਾ ਸਾਨੂੰ ਪੰਜਾਬ ਪੁਲਿਸ ਨੇ।
ਕਿਹੜਾ
ਗਵਾਚਿਆ ਕਦੋਂ?
9 ਦਸੰਬਰ ਦਾ ਗੁਆਚਿਆ ਸੀ, 9 ਨੂੰ ਕੰਪਲੇਂਟ ਪਾਈ ਸੀ ਆਪਾਂ ਤੇ ਹੁਣ ਵਿਦਇਨ 1.5 ਮੰਥ ਉਹਨਾਂ ਨੇ ਸਾਨੂੰ ਦੇ ਦਿੱਤਾ।
ਕਿਹੜਾ ਮੋਬਾਈਲ ਸੀ?
ਸਾਡਾ ਨਥਿੰਗ ਸੀਗਾ, ਨਥਿੰਗ ਦਾ ਫੋਨ ਸੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਪੰਜਾਬ ਪੁਲਿਸ ਦੇ?
Thank you ਬਹੁਤ ਬਹੁਤ ਇਹਨਾਂ ਦਾ ਕਰਨਾ ਚਾਹੁੰਦੇ ਆ, ਜਿਨ੍ਹਾਂ ਨੇ ਸਾਡਾ, ਮਤਲਬ ਸਾਨੂੰ ਕੋਈ ਉਮੀਦ ਨਹੀਂ ਸੀ ਕਿ ਮਿਲੂਗਾ, ਕਿਉਂਕਿ ਇਹਦੇ ਵਿੱਚ ਕਾਫੀ ਕੁਛ ਜਿੱਦਾਂ ਪਾਸਵਰਡ ਵਗੈਰਾ ਸਾਡਾ ਸੀ, ਕਾਫੀ ਕੁਛ ਇਹਦੇ ਵਿੱਚ ਐਡ ਕੀਤਾ ਹੋਇਆ ਸੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਨੂੰ 1% ਵੀ ਉਮੀਦ ਨਹੀਂ ਸੀ ਕਿ ਇੰਨੀ ਜਲਦੀ ਤੇ ਲੱਭ ਦੇਣਗੇ। ਇਹਨਾਂ ਨੇ ਬਹੁਤ ਮਿਹਨਤ ਕੀਤੀ, ਅਸੀਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ।
ਹੁਣ ਮੋਬਾਈਲ ਰੀਸੈਟ ਮਾਰਿਆ ਜਾਂ ਕਿ ਠੀਕ ਠਾਕ ਮੋਬਾਈਲ ਸਾਰਾ ਕੁਝ ਹੈਗਾ ਇਸ ਵਿੱਚ?
ਚੈੱਕ ਨਹੀਂ ਕੀਤਾ ਸਰ ਹਜੇ, ਚਾਰਜ ਕਰਕੇ ਫਿਰ ਕਰਦੇ ਆ। Thank you ਜੀ ਸਾਰਿਆਂ ਦਾ ਬਹੁਤ।
ਅਨਿਲ ਕੁਮਾਰ ਕੋਤਵਾਲ।
ਅੱਛਾ, ਕਿੱਥੇ ਦੇ ਰਹਿਣ ਵਾਲੇ ਹੋ?
ਨਵਾਂ ਸ਼ਹਿਰ ਕੋਠੀ ਰੋਡ ਦਾ ਜੀ।
ਕਿੱਦਾਂ ਮੋਬਾਈਲ ਕਿੱਦਾਂ ਗੁੰਮ ਹੋ ਗਿਆ ਤੁਹਾਡਾ?
ਮੈਂ ਨਾ ਫਰੂਟ ਲੈ ਰਿਹਾ ਸੀ ਪੂਰੀ ਮੈਡੀਕਲ ਹਾਲ ਦੇ ਆਪੋਜ਼ਿਟ, ਉੱਥੇ ਜਿਹੜੇ ਰੇਹੜੀਆਂ ਵਾਲੇ ਸੀਗੇ, ਉੱਥੇ ਮੈਂ 2 ਮਿੰਟ ਪਹੁੰਚ ਕੇ ਭੁੱਲ ਗਿਆ, ਉਹ ਮੁੱਕਰ ਗਏ। ਫਿਰ ਉਹਨਾਂ ਨੇ ਹੁਣ ਇਹ ਦੱਸਦੇ ਆ ਵੀ ਤਾਮਿਲਨਾਡੂ ਤੋਂ ਮਿਲਿਆ।
ਤਮਿਲਨਾਡੂ ਤੋਂ ਮੋਬਾਈਲ ਮਿਲਿਆ?
ਤਾਮਿਲਨਾਡੂ ਤੋਂ ਮਿਲਿਆ ਜੀ।
ਕਿਹੜਾ ਮੋਬਾਈਲ ਸੀ?
ਮੇਰਾ MI ਦਾ ਸੀਗਾ ਜੀ।
MI ਸੀ?
ਹਾਂ।
ਤੇ ਹੁਣ
ਕਦੋਂ ਗਵਾਚਿਆ ਕਦੋਂ ਸੀ?
ਸਾਲ ਤੋਂ ਉੱਪਰ ਹੋ ਗਿਆ ਜੀ।
ਹੁਣ ਪੰਜਾਬ ਪੁਲਿਸ ਦੇ ਉਪਰਾਲਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ thanks ਹੀ ਕਰਦਾ ਜੀ ਇਹਨਾਂ ਦਾ, ਦਿਲੋਂ ਧੰਨਵਾਦ ਆ ਜੀ।
ਹਰਮੇਸ਼ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਲੋਹਗੜ੍ਹ ਤੋਂ।
ਹਾਂਜੀ?
ਲੋਹਗੜ੍ਹ ਬਲਾਚੌਰ।
ਤੇ ਕੀ ਹੋਇਆ ਤੁਹਾਨੂੰ, ਮੋਬਾਈਲ ਕਿੱਦਾਂ ਗਵਾਚਿਆ?
ਮੋਬਾਈਲ ਮਿਸਿੰਗ ਹੋ ਗਿਆ, ਖੇਤਾਂ ਤੋਂ ਆਏ ਸੀਗੇ ਜੀ। ਘਰ ਆਏ ਤਾਂ ਫੋਨ ਨਹੀਂ ਸੀਗਾ ਜੇਬ 'ਚ। ਰਿਪੋਰਟ ਦਰਜ ਕਰਾਈ ਤਾਂ ਬਲਾਚੌਰ ਏਰੀਆ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ।
ਕਿਹੜਾ ਮੋਬਾਈਲ ਹੈ?
Oppo A5 ਆ ਜੀ।
ਹਾਂ, ਕਿੰਨੇ ਦਾ ਮੋਬਾਈਲ ਸੀ?
18,000 ਦਾ ਜੀ।
ਕਦੋਂ ਗਵਾਚਿਆ, ਕਿੰਨਾ ਦਿਨ ਹੋ ਗਿਆ?
ਇਹਨੂੰ 7 ਮਹੀਨੇ ਹੋ ਗਏ ਜੀ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਹੁਣ ਬਹੁਤ ਬਹੁਤ ਸ਼ੁਕਰ ਹੈ ਇਹਨਾਂ ਦਾ। ਇਹਦੇ ਵਿੱਚ ਤਾਂ ਪੂਰੀ ਡਾਕਟਰ ਦੀ ਇਨਫੋਰਮੇਸ਼ਨ ਸੀ ਕਿ ਮੈਂ ਡਾਕਟਰ ਬੰਦਾ ਜੀ। ਇਹਦੇ ਵਿੱਚ ਜੋ ਪੜ੍ਹਾਈਆਂ ਲਿਖਾਈਆਂ ਕੀਤੀ, ਸਾਰਾ ਕੁਝ ਵਿੱਚੇ ਸੀਗਾ। ਅੱਜ ਮੈਨੂੰ ਬਹੁਤ ਚੰਗਾ ਲੱਗਿਆ ਕਿ ਉਹ ਸਾਰਾ ਕੁਝ ਮਿਲ ਗਿਆ।
Thank you. क्या नाम है?
विजय कुमार।
कहाँ के रहने वाले?
दाना मंडी, नवांशहर।
हाँ, क्या मोबाइल के साथ क्या हुआ था, कैसे हुआ था?
मोबाइल पैलेस में गुम गया।
कब की बात है?
कहाँ पैलेस?
ये 17 ਤਰੀਕ ਨੂੰ ਗਵਾਚਿਆ ਜੀ, ਪਿਛਲੇ ਮਹੀਨਾ, 2 ਮਹੀਨੇ ਹੋ ਹੀ ਗਏ।
ਨਵਾਂਸ਼ਹਿਰ ਗਵਾਚਿਆ?
ਨਵਾਂਸ਼ਹਿਰ, ਡ੍ਰੀਮਲੈਂਡ ਪੈਲੇਸ।
मोबाइल कौन सी थी आपकी?
ਓਪੋ ਦਾ।
मिल गया?
मिल गया जी।
क्या कहना चाहते हो पंजाब पुलिस के इस काम?
बहुत अच्छा काम है, बहुत बढ़िया, बड़ी खुशी हुई मिल के।
मोबाइल कौन सी थी आपकी?
ਓਪੋ ਦਾ ਫੋਨ।
ठीक।